ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਉੱਤੇ ਅਸੀਂ ਆਨੰਦ ਭਜਾਈ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਤੇ ਅਸੀਂ ਗੀਤਾਂ ਦੇ ਪਟਾਰੇ ਵਿੱਚੋਂ ਬਹੁਤ ਹੀ ਵਧੀਆ lok geet ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਤੇ ਲਓ, ਅੱਜ ਤੁਸੀਂ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਜਿਵੇਂ ਬੀਬੀਆਂ ਨੂੰ ਕਹਿੰਦੀਆਂ ਵੀ ਪਾਣੀ ਪੈਣ ਲੱਗਦੀ ਬਿਮਾਰੀ ਹੈ, ਹੈ ਨਾ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਵੀ ਹੋ ਜਾਂਦੀ ਹੈ ਇਹ, ਮੁਟਿਆਰਾਂ ਨੂੰ ਹੋ ਜਾਂਦੀ ਹੈ, ਉਹ ਨੁਕਤਾ ਪਾਉਂਗੀ। ਤੇ ਇੱਕ ਪੇਟ 'ਚ ਕੀੜੇ, ਹੈ ਨਾ, ਬੱਚਿਆਂ ਦੇ ਵੀ, ਸਿਆਣਿਆਂ ਨਿਆਣਿਆਂ ਦੇ, ਸਭ ਦੇ ਹੋ ਜਾਂਦੇ ਪੇਟ ਦੇ ਕੀੜਿਆਂ ਵਾਲਾ ਛੋਟਾ ਜਿਹਾ ਨੁਕਤਾ ਹੈ, ਉਹ ਪਾਉਂਗੀ। ਤੇ ਆਪਣੀ ਤੁਸੀਂ ਇਹ ਕਲਮ ਦਵਾਤ ਲੈ ਕੇ ਬੈਠ ਜਿਓ ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਗੀਤ ਦੀ ਵਿਆਖਿਆ ਤਾਂ ਮੈਂ, ਤੁਸੀਂ ਆਪਣੇ ਆਪ ਹੀ ਹਿਸਾਬ ਕਿਤਾਬ ਲਾ ਲਿਓ, ਹੈ ਨਾ। ਤੇ ਇਹ ਇੱਕ ਪਤੀ ਪਤਨੀ ਦਾ ਹੀ ਗੀਤ ਹੈ। ਤੇ ਲੈ ਮਾਣੋ ਇਸ ਗੀਤ ਦਾ ਆਨੰਦ। ਉਹਨਾਂ ਦੇ ਜਵਾਬ ਸਵਾਲ ਨੇ। ਤੇ ਸਾਰੀ ਵੀਡੀਓ ਨੂੰ ਅਖੀਰ ਤੱਕ ਦੇਖਿਆ ਕਰੋ, ਫੇਰ ਹੀ ਕੋਈ ਆਪਾਂ ਨੂੰ ਸਮਝ ਆਉਂਦੀ ਹੈ, ਹੈ ਨਾ। ਤੇ ਲਓ ਮਾਣੋ ਇਸ ਪਿਆਰੇ ਜਿਹੇ lok geet ਦਾ ਆਨੰਦ। ਤੇ ਆਪਣੇ ਵਿਰਸੇ ਨੂੰ ਆਪਾਂ ਚੜ੍ਹਦੀਆਂ ਕਲਾਂ 'ਚ ਰੱਖੀਏ, ਆਪਣਾ ਵਿਰਸਾ ਨਹੀਂ ਭੁੱਲਣਾ ਚਾਹੀਦਾ। ਤੇ ਇਹਦੇ ਵਿੱਚ ਵੀ ਆਪਾਂ ਨੂੰ ਸੇਧ ਮਿਲਦੀ ਹੈ, ਗੀਤਾਂ 'ਚੋਂ ਵੀ ਬਹੁਤ ਲੋਕਾਂ ਨੂੰ ਸੇਧ ਮਿਲਦੀ ਹੈ, ਹੈ ਨਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਖੂਹ ਹਲਵਾ ਮਾਹੀ ਵੇ ਅੜਿਆ, ਪਹਿਲੀ ਗਾਗਰ ਪਾਣੀ ਮੈਂ ਭਰਦੀ ਆਂ। ਖੂਹ ਹਲਵਾ ਮਾਹੀ ਵੇ ਅੜਿਆ, ਪਹਿਲੀ ਗਾਗਰ ਪਾਣੀ ਮੈਂ ਭਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਕੁੜੀਆਂ ਦੇ ਮੂਹਰੇ ਤੂੰ ਕਿਉਂ ਖੜਦੀ ਏਂ? ਨੀ ਨਾਜੋ ਨੀ ਗੋਰੀਏ, ਅੜੀਏ ਕੁੜੀਆਂ ਦੇ ਮੂਹਰੇ ਤੂੰ ਕਿਉਂ ਖੜਦੀ ਏਂ? ਜੀ ਸੋਹਣਿਆ ਜੀ ਮਾਹੀ ਵੇ, ਅੜਿਆ ਅੱਥਰੀ ਜਵਾਨੀ ਤੋਂ ਮੈਂ ਡਰਦੀ ਆਂ। ਜੀ ਸੋਹਣਿਆ ਜੀ ਮਾਹੀ ਵੇ, ਅੜਿਆ ਅੱਥਰੀ ਜਵਾਨੀ ਤੋਂ ਮੈਂ ਡਰਦੀ ਆਂ।
ਨੀ ਨਾਜੋ ਨੀ ਗੋਰੀਏ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ? ਨੀ ਨਾਜੋ ਨੀ ਗੋਰੀਏ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ? ਮਹਿਲ ਪਵਾ ਮਾਹੀ ਵੇ, ਅੜਿਆ ਪਹਿਲੀ ਪੌੜੀ ਮਹਿਲੀਂ ਮੈਂ ਚੜ੍ਹਦੀ ਆਂ। ਮਹਿਲ ਪਵਾ ਮਾਹੀ ਵੇ, ਅੜਿਆ ਪਹਿਲੀ ਪੌੜੀ ਮਹਿਲੀਂ ਮੈਂ ਚੜ੍ਹਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਪਲੰਘੇ ਬੈਠਣ ਤੋਂ ਤੂੰ ਕਿਉਂ ਡਰਦੀ ਏ? ਨੀ ਨਾਜੋ ਨੀ ਗੋਰੀਏ, ਅੜੀਏ ਪਲੰਘੇ ਬੈਠਣ ਤੋਂ ਤੂੰ ਕਿਉਂ ਡਰਦੀ ਏ? ਜੀ ਸੋਹਣਿਆ ਜੀ ਮਾਹੀ ਵੇ, ਅੜਿਆ ਸੱਸ ਖੜ੍ਹੀ ਉਹ ਤੋਂ ਮੈਂ ਡਰਦੀ ਆਂ। ਜੀ ਸੋਹਣਿਆ ਜੀ ਮਾਹੀ ਵੇ, ਅੜਿਆ ਸੱਸ ਖੜ੍ਹੀ ਉਹ ਤੋਂ ਮੈਂ ਡਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਏ? ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਏ? ਜੀ ਸੋਹਣਿਆ ਜੀ ਮਾਹੀ ਵੇ, ਅੜਿਆ ਬਹਿਣ ਰਤੀ ਗੱਲਾਂ ਮੈਂ ਕਰਦੀਆਂ, ਜੀ ਸੋਹਣਿਆ ਜੀ ਮਾਹੀ ਵੇ। ਅੜਿਆ ਬਹਿਣ ਰਤੀ ਗੱਲਾਂ ਮੈਂ ਕਰਦੀਆਂ। ਘੋੜਾ ਲਿਆ ਮਾਹੀ ਵੇ, ਅੜਿਆ ਪਹਿਲੀ ਸਵਾਰੀ ਉਹਦੀ ਮੈਂ ਕਰਦੀਆਂ। ਘੋੜਾ ਲਿਆ ਮਾਹੀ ਵੇ, ਅੜਿਆ ਪਹਿਲੀ ਸਵਾਰੀ ਉਹਦੀ ਮੈਂ ਕਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਪਿੱਛੇ ਬੈਠਣ ਤੋਂ ਤੂੰ ਕਿਉਂ ਡਰਦੀ ਆਂ? ਅੜੀ ਨਾਜੋ ਨੀ ਗੋਰੀਏ, ਅੜੀਏ ਪਿੱਛੇ ਬੈਠਣ ਤੋਂ ਤੂੰ ਕਿਉਂ ਡਰਦੀ ਏ? ਜੀ ਸੋਹਣਿਆ ਜੀ ਮਾਹੀ ਵੇ, ਅੜਿਆ ਜੇਠ ਖੜਾ ਪੱਲਾ ਮੈਂ ਕਰਦੀਆਂ। ਜੀ ਸੋਹਣਿਆ ਜੀ ਮਾਹੀ ਵੇ, ਅੜਿਆ ਜੇਠ ਖੜਾ ਪੱਲਾ ਮੈਂ ਕਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਮਾਨ ਜਵਾਨੀ ਦਾ ਕਿਉਂ ਕਰਦੀ ਆਂ? ਨੀ ਨਾਜੋ ਨੀ ਗੋਰੀਏ, ਅੜੀਏ ਮਾਨ ਜਵਾਨੀ ਦਾ ਕਿਉਂ ਕਰਦੀ ਏ? ਜੀ ਸੋਹਣਿਆ ਜੀ ਮਾਹੀ ਵੇ, ਅੜਿਆ ਨਜ਼ਰਾਂ ਲੱਗਣ ਤੋਂ ਮੈਂ ਡਰਦੀ ਆਂ।
ਜੀ ਸੋਹਣਿਆ ਜੀ ਮਾਹੀ ਵੇ, ਅੜਿਆ ਨਜ਼ਰਾਂ ਲੱਗਣ ਤੋਂ ਮੈਂ ਡਰਦੀ ਆਂ। ਬਾਗ ਲਵਾ ਮਾਹੀ ਵੇ, ਅੜਿਆ ਚੰਬੇ ਦੀਆਂ ਕਲੀਆਂ ਮੈਂ ਬਣਦੀ ਆਂ। ਬਾਗ ਲਵਾ ਮਾਹੀ ਵੇ, ਅੜਿਆ ਚੰਬੇ ਦੀਆਂ ਕਲੀਆਂ ਮੈਂ ਬਣਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਧੁੱਪ ਦੀਆਂ ਕਿਰਨਾਂ ਤੋਂ ਕਿਉਂ ਡਰਦੀ ਏ? ਨੀ ਨਾਜੋ ਨੀ ਗੋਰੀਏ, ਅੜੀਏ ਧੁੱਪ ਦੀਆਂ ਕਿਰਨਾਂ ਤੋਂ ਕਿਉਂ ਡਰਦੀ ਏ? ਜੀ ਸੋਹਣਿਆ ਜੀ ਮਾਹੀ ਵੇ, ਅੜਿਆ ਭੌਰੇ ਉੱਡਣ ਤੋਂ ਮੈਂ ਡਰਦੀ ਆਂ। ਅੜਿਆ ਭੌਰੇ ਉੱਡਣ ਤੋਂ ਮੈਂ ਡਰਦੀ ਆਂ। ਲਓ ਜੀ, ਗੀਤ ਹੋਇਆ ਪੂਰਾ ਤੇ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ। ਦੱਸਿਓ ਸਾਡਾ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਗੀਤ ਤਾਂ ਸਾਰੇ ਸੋਹਣੇ ਹੁੰਦੇ ਨੇ, ਸੋਹਣਾ ਹੀ ਲੱਗਿਆ ਹੋਣਾ ਤੇ ਸੋਹਣੇ ਕਮੈਂਟ ਕਰਿਓ, ਫਿਰ ਸਾਡਾ ਹੌਸਲਾ ਵੱਧ ਜਾਂਦਾ ਹੈ ਨਾ। ਤੁਹਾਡੇ ਹੌਸਲੇ ਕਰਕੇ ਤਾਂ ਫਿਰ ਅਸੀਂ ਨਵੇਂ ਨਵੇਂ ਗੀਤ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਤੇ ਲਓ ਹੁਣ ਮਾਣੋ ਇਸ ਗੀਤ ਦਾ ਆਨੰਦ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਆ ਜਾਓ ਹੁਣ ਆਪਾਂ ਤੰਦਰੁਸਤੀ ਵੱਲ। ਇਹ ਹੈ ਜਿਵੇਂ ਭੈਣਾਂ ਦੇ, ਬੀਬੀਆਂ ਦੇ ਵੀ ਚਿੱਟਾ ਪਾਣੀ, ਪੀਲਾ ਪਾਣੀ ਪੈਣ ਲੱਗ ਜਾਂਦਾ ਨਾ, ਬਹੁਤ ਤੰਗ ਹੁੰਦੀਆਂ ਨੇ। ਪਹਿਲਾਂ ਵੀ ਮੈਂ ਇਹ ਤੁਹਾਨੂੰ ਪਾਇਆ ਹੋਇਆ ਵੀਡੀਓ ਇਹ, ਤੇ ਅੱਜ ਉਹ ਨਵਾਂ ਨੁਕਤਾ ਪਾਉਣੀ ਆ, ਉਹ 'ਚ ਹੋਰ ਦੱਸਿਆ, ਉਹ ਵੀ ਸਹੀ ਤੇ ਇਹ ਵੀ ਸਹੀ ਹੈ। ਤੇ ਮਹਾਂਪੁਰਸ਼ਾਂ ਦੱਸਿਆ ਹੋਇਆ, ਪਤਾ ਕੀ ਲੈਣਾ ਤੁਸੀਂ? ਔਲੇ ਦਾ ਚੂਰਨ, ਔਲੇ ਨਹੀਂ ਹੁੰਦੇ ਉਹ, ਚਾਹੇ ਤਾਂ ਲਿਆ ਕੇ ਔਲਾ ਘਰੇ ਕੁੱਟ ਲਓ, ਨਹੀਂ ਤਾਂ ਬਾਜ਼ਾਰ ਚੋਂ ਪੰਸਾਰੀ ਤੇ ਲਿਆਓ। ਔਲੇ ਦਾ ਚੂਰਨ ਤੁਸੀਂ ਜਿੰਨਾ ਵੱਧ ਤੋਂ ਵੱਧ ਲੈ ਆਓ, ਅਤੇ 80 ਗ੍ਰਾਮ ਔਲੇ ਦਾ ਚੂਰਨ ਹੈ, ਅੰਬਾ ਹਲਦੀ 20 ਗ੍ਰਾਮ। ਆਪਦੀ ਘਰੇ ਤਾਂ ਵੱਧ ਲਿਆ। ਇਹਨੂੰ ਤੁਸੀਂ ਇਹ 100 ਗ੍ਰਾਮ ਬਣਾ ਲਿਆ ਨਾ, ਪਹਿਲਾਂ ਹੀ 100 ਗ੍ਰਾਮ ਬਣਾ ਕੇ ਰੱਖ ਲਓ। ਤੇ 80 ਗ੍ਰਾਮ ਔਲੇ ਦਾ ਚੂਰਨ ਤੇ 20 ਗ੍ਰਾਮ ਅੰਬਾ ਹਲਦੀ। ਤੇ ਇਹਨੂੰ ਤੁਸੀਂ ਹਰ ਰੋਜ਼ 3-4 ਗ੍ਰਾਮ ਪਾਣੀ ਨਾਲ ਫੱਕ ਲੈਣਾ ਰੋਜ਼, ਹੈ ਨਾ? ਤੇ ਪਰਮਾਤਮਾ ਭਲੀ ਕਰੂਗਾ। ਇਹ ਤੁਸੀਂ 5-7 ਦਿਨ ਇਹ ਪ੍ਰਯੋਗ ਜਾਰੀ ਰੱਖਣਾ ਤੇ ਪਾਣੀ ਬਿਲਕੁਲ ਬਾਣੀ ਵਾਲੀ ਤਕਲੀਫ ਹਟ ਜੂਗੀ ਤੇ ਪਰਮਾਤਮਾ ਭਲੀ ਕਰੂਗਾ। ਚਿੜਚਿੜਾਪਣ ਜਿਹੜਾ ਇਹਦੇ ਕਰਕੇ ਹੋ ਜਾਂਦਾ ਸੁਭਾਅ 'ਚ, ਉਹ ਵੀ ਠੀਕ ਹੋਊਗਾ। ਤੇ ਬਾਕੀ ਪੇਟ ਦੇ ਕੀੜੇ ਕਹਿੰਦੇ ਨੇ ਬੱਚਿਆਂ ਦੇ, ਕਈ ਪੇਟ ਦੇ ਕੀੜੇ ਹੋ ਜਾਂਦੇ ਨੇ ਪੇਟ 'ਚ, ਉਹ ਮਾਮੂਲੀ ਗੱਲ ਹੈ। ਮਰੂਆ ਅੱਗੇ ਤਾਂ ਆਪਾਂ ਚਟਨੀ ਲੋਕ ਕਰਦੇ ਸੀ, ਹੁਣ ਚਟਨੀ ਕਰਨੋਂ ਹਟ ਗਏ, ਟਮਾਟਰ ਪਾ ਪਾ ਕਰੀ ਜਾਂਦੇ ਹਾਂ, ਹਨਾ? ਤੇ ਤੁਸੀਂ ਮਰੂਏ ਦੀ ਚਟਨੀ ਹਰ ਰੋਜ਼ ਖਾਓ। 5-10 ਦਿਨ ਜਦੋਂ ਚਟਨੀ ਖਾਓਗੇ, ਬੱਚੇ ਨੂੰ ਦਿਓ, ਜੇ ਬੱਚੇ ਨੂੰ ਅੱਜ ਇਹਨੂੰ ਵੀ ਐਂ ਵੀ ਪੇਟ ਦੇ ਕੀੜੇ ਦੱਸੇ ਨੇ, ਤੇ ਉਹ ਚਟਨੀ ਨਾਲ ਤੁਹਾਡੇ ਪੇਟ ਦੇ ਕੀੜੇ ਬਿਲਕੁਲ ਖਤਮ ਹੋ ਜਾਣਗੇ। ਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਤੇ ਕੱਲ੍ਹ ਨੂੰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।